ਇਸ ਵੇਲੇ ਦੀ ਵੱਡੀ ਖਬਰ ਕਪੂਰਥਲਾ ਤੋਂ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਕਪੂਰਥਲਾ ਦੇ ਵਿੱਚ ਕਬੱਡੀ ਮੈਚ ਦੇ ਦੌਰਾਨ ਬੂਟਾ ਪਿੰਡ ਦੇ ਵਿੱਚ ਕਬੱਡੀ ਦਾ ਮੈਚ ਚੱਲ ਰਿਹਾ ਸੀ, ਜਿਸ ਦੇ ਵਿੱਚ ਇੱਕ ਵਾਰ ਫਿਰ ਤੋਂ ਗੋਲੀਆਂ ਚੱਲੀਆਂ ਨੇ ਤੇ ਗੋਲੀਆਂ ਚੱਲਣ ਦੇ ਕਰਕੇ ਦੋ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ ਤੇ ਦੋਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਦੇ ਉੱਤੇ ਲੋਕਾਂ ਵੱਲੋਂ ਗੋਲੀ ਚਲਾਉਣ ਵਾਲੇ ਇੱਕ ਵਿਅਕਤੀ ਨੂੰ ਫੜ ਲਿਆ ਗਿਆ ਤੇ ਭਾਰੀ ਪੁਲਿਸ ਵੀ ਮੌਕੇ ਦੇ ਉੱਤੇ ਤੈਨਾਤ ਹੈ। ਅੱਗੇ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਵੀ ਕਬੱਡੀ ਮੈਚਾਂ ਦੇ ਵਿੱਚ ਲਗਾਤਾਰ ਗੋਲੀਆਂ ਚੱਲਣ ਦਾ ਸਿਲਸਿਲਾ ਜਿਹੜਾ ਚੱਲ ਰਿਹਾ। ਲਗਾਤਾਰ ਕਬੱਡੀ ਮੈਚਾਂ ਦੇ ਵਿੱਚ ਗੋਲੀਆਂ ਚੱਲ ਰਹੀਆਂ। ਵੱਡਾ ਖਿਡਾਰੀ ਸੰਦੀਪ ਨੰਗਲ ਅੰਬੀਆ, ਜਿਸ ਦੀ ਹਾਲ ਹੀ ਦੇ ਵਿੱਚ ਮੌਤ ਹੋਈ ਹੈ ਕਬੱਡੀ ਮੈਚ ਦੇ ਦੌਰਾਨ, ਉਸ ਨੂੰ ਵੀ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਤੁਹਾਨੂੰ ਦੱਸ ਦਈਏ, ਕਪੂਰਥਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਬੱਡੀ ਮੈਚ ਦੇ ਦੌਰਾਨ ਬੂਟਾ ਪਿੰਡ ਦੇ ਵਿੱਚ ਮੈਚ ਚੱਲ ਰਿਹਾ ਸੀ, ਜਿੱਥੇ ਗੋਲੀਆਂ ਚੱਲੀਆਂ ਨੇ ਤੇ ਦੋ ਜਿਹੜੇ ਲੋਕ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਉਹਨਾਂ ਦਾ ਇਲਾਜ ਚੱਲ ਰਿਹਾ। ਮੌਕੇ ਦੇ ਉੱਤੇ ਲੋਕਾਂ ਵੱਲੋਂ ਗੋਲੀ ਚਲਾਉਣ ਵਾਲੇ ਇੱਕ ਵਿਅਕਤੀ ਨੂੰ ਫੜ ਵੀ ਲਿਆ ਤੇ ਹੁਣ ਤੁਹਾਨੂੰ ਦੱਸ ਦਿਓ, ਪੁਲਿਸ ਦੇ ਹਵਾਲੇ ਕੀਤਾ ਗਿਆ। ਭਾਰੀ ਮਾਤਰਾ ਦੇ ਵਿੱਚ ਪੁਲਿਸ ਜਿਹੜੀ ਹੈ ਮੌਕੇ ਤੇ ਤੈਨਾਤ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਪੂਰਥਲਾ ਤੋਂ, ਜਿੱਥੇ ਕਿ ਬੂਟਾ ਪਿੰਡ ਦੇ ਵਿੱਚ ਕਬੱਡੀ ਮੈਚ ਦੇ ਦੌਰਾਨ ਇੱਕ ਵਾਰ ਫਿਰ ਤੋਂ ਗੋਲੀਆਂ ਚੱਲਣ ਦਾ ਸਿਲਸਿਲਾ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜਿੱਥੇ ਇੱਕ ਵਾਰ ਫਿਰ ਤੋਂ ਗੋਲੀਆਂ ਚੱਲੀਆਂ ਨੇ। ਪੰਜਾਬ ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਨੇ, ਤੁਸੀਂ ਇਹਨਾਂ ਘਟਨਾਵਾਂ ਦਾ ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ? ਨੀਚੇ ਕਮੈਂਟ ਜ਼ਰੂਰ ਕਰ ਦਿਓ। ਚਲਦੀ ਖਬਰ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕ ਜੁੜ ਸਕਣ ਤੇ ਹੋਰ ਲੋਕ ਆਪਣੇ ਜੋ ਵਿਚਾਰ ਨੇ ਇਸ ਵੀਡੀਓ ਦੇ ਨੀਚੇ ਕਮੈਂਟਾਂ ਰਾਹੀਂ ਸਾਨੂੰ ਦੱਸ ਸਕਣ।
ਠੀਕ ਹੈ, ਕੀ ਗੱਲ ਹੋਈ ਜੀ?
ਹਾਂਜੀ ਭਾਈ, ਅੱਜ ਸਾਡੇ ਪਿੰਡ ਮੇਲਾ ਚੱਲਦਾ ਪਿਆ, ਕਬੱਡੀਆਂ ਚੱਲਦੀਆਂ ਪਈਆਂ ਸੀਗੀਆਂ ਅਤੇ ਮੇਰਾ ਇੱਕ ਦੋਸਤ ਸੀਗਾ, ਮੈਂ ਅਤੇ ਉਹ ਦੋਨੋਂ ਮੋਟਰਸਾਈਕਲ 'ਤੇ ਬੈਠੇ ਸੀਗੇ ਅਤੇ ਇੱਧਰੋਂ 15-16 ਜਣੇ ਆਏ ਅਤੇ ਇਹਨਾਂ ਨੂੰ ਤਾਂ ਮੈਂ ਜਾਣਦਾ ਨਹੀਂ ਹੈਗੇ ਕੌਣ ਆ। ਮੇਰੇ ਪਿੰਡ ਦਾ ਇੱਕ ਸੱਤੂ ਹੈਗਾ ਅਤੇ ਇੱਕ ਮੁੰਡਾ ਪੰਮਾ ਹੈਗਾ, ਉਹ ਰਹਿੰਦਾ ਟਾਹਲੀ ਛੰਨਾ, ਅਤੇ ਸੱਤੂ ਤਿੰਨ ਭਰਾ ਸੀਗੇ ਅਤੇ ਉਹ ਸੀਗੇ ਅਤੇ ਇਹ 6-7 ਜਣੇ ਸੀਗੇ ਅਤੇ ਆ ਕੇ ਮੇਰੇ ਨਾਲ ਉੱਥੇ ਬਹਿਸ ਬਸਾਈ ਕਰਨ ਲੱਗ ਪਏ। ਬਹਿਸ ਬਸਾਈ ਕਰਦਿਆਂ ਕਰਦਿਆਂ ਅਤੇ ਮੈਨੂੰ ਇਹਨਾਂ ਨੇ ਉੱਥੇ ਫਾਇਰ ਕਰਨੇ ਸ਼ੁਰੂ ਕਰਤੇ। ਉੱਥੇ ਅਸੀਂ ਆਪਸ 'ਚ ਘੋਲਦੇ ਫਿਰਦੇ ਰਹੇ ਆਪਸ ਦੇ ਵਿੱਚ, ਹੁਣ ਜਾਨ ਤਾਂ ਬਚਾਉਣੀ ਸੀਗੀ। ਉੱਥੇ ਮੇਰੇ ਪੱਟ 'ਤੇ ਗੋਲੀ ਲੱਗ ਗਈ।
ਇਹ ਕਿਹੜੇ ਪਿੰਡ 'ਚ ਮੇਲਾ ਚੱਲਦਾ ਹੈ?
ਬੂਟ ਭਾਈ, ਬੂਟਾਂ ਭਾਈ।
ਹਾਂਜੀ, ਬੂਟਾ ਪਿੰਡ, ਠੀਕ।
ਹਾਂਜੀ, ਇਹ 15-16 ਭਾਈ ਬੰਦੇ ਸੀਗੇ।
ਇਹ ਕਿੰਨੇ ਬੰਦੇ ਸੀਗੇ ਜਿਹੜੇ ਆਏ?
ਹਾਂਜੀ, ਉੱਥੇ ਭਾਈ ਘੋਲਦੇ ਰਹੇ ਆਪਸ ਦੇ ਵਿੱਚ। ਇੱਕ ਬੰਦੇ ਨੇ ਮੇਰੇ ਲੱਤ 'ਤੇ ਫੈਰ ਮਾਰਿਆ, ਜਿਹੜਾ ਇਹਨਾਂ ਦੇ ਮਗਰ ਖੜ੍ਹਾ ਸੀਗਾ ਨਾ, ਉਹ ਮੇਰੇ ਫੈਰ ਮਾਰਨ ਲੱਗਾ ਅਤੇ ਮੈਂ ਇਹਨੂੰ ਫੜ ਲਿਆ। ਉਹ ਕਰਦੇ ਕਰਦੇ ਇਹਦੇ ਵੀ ਮੋਢੇ 'ਤੇ ਫੈਰ ਉਹੀ ਬੰਦਾ ਮਾਰ ਗਿਆ। ਉੱਥੇ ਫਿਰ ਭਾਈ ਹੱਥੋਂ ਪਾਈ ਇਹ ਕੰਮ ਚੱਲਦਾ ਰਿਹਾ। ਇਹਨਾਂ ਦਾ ਬੰਦਾ ਇੱਕ ਅਸੀਂ ਇੱਥੇ ਮਿਆਂਪੁਰ ਚੌਂਕੀ ਵੀ ਫੜਾਇਆ ਹੋਇਆ ਵਾ ਅਤੇ ਕਾਫੀ ਉੱਥੇ ਹੰਗਾਮਾ ਹੋਇਆ ਭਾਈ।
ਇਹ ਕਿੰਨੇ ਬੰਦੇ ਇੰਜਰਡ ਹੈ?
ਇਹ
ਇੱਕ ਤੁਸੀਂ ਆ ਨਾਲ ਜਿਹੜੇ ਨਾਲ ਦੂਜੇ ਭਾਈ ਉਹ?
ਉਹ ਆਪਣੇ ਮੇਰਾ ਫਰੈਂਡ ਹੀ ਸੀਗਾ, ਲੱਖਣ ਕਲਾਂ ਤੋਂ ਸੀਗਾ, ਉਹ ਉੱਦਾਂ ਬੈਠਾ ਹੋਇਆ ਸੀਗਾ ਮੇਰੇ ਨਾਲ ਆ ਕੇ।
ਅੱਛਾ ਜੀ,
ਹਾਂਜੀ, ਅਤੇ ਫਿਰ ਭਾਈ ਮੇਰੇ ਭਰਾ ਭਰੂ ਆਏ ਅਤੇ ਫਿਰ ਉਹਨਾਂ ਨੇ ਉੱਥੇ ਹੱਥੋਂ ਪਾਈ ਹੋਏ ਅਤੇ ਇਹਨਾਂ ਕੋਲ ਪਿਸਤਲ ਪੁਸਤਲ ਖੋਹੇ।
ਠੀਕ ਹੈ।
ਹਾਂਜੀ, ਉਹਨਾਂ ਦੇ ਵਿੱਚੋਂ ਇੱਕ ਮੈਗਜ਼ੀਨ ਜਿਹੜਾ ਸਾਡੇ ਕੋਲ ਆਇਆ ਵਾ, ਇੱਕ ਮੁੰਡਾ ਲੈ ਕੇ ਭੱਜ ਗਿਆ, ਇੱਕ ਮੁੰਡਾ ਪੰਮਾ ਲੈ ਕੇ ਭੱਜ ਗਿਆ ਅਤੇ ਇੱਕ ਇਹਦਾ ਸਾਥੀ ਆ ਹੋਰ, ਉਹ ਲੈ ਕੇ ਭੱਜ ਗਿਆ। ਅਤੇ ਉਹ ਆਪਾਂ ਉੱਥੇ ਜਿਹੜਾ ਮੈਗਜ਼ੀਨ ਸੀਗਾ ਉਹ ਆਪਾਂ ਫੜਾ ਤਾ ਇੱਥੇ ਚੌਂਕੀ ਇਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੱਖਣ ਸਿੰਘ ਹੈ ਜੀ, ਲੱਖਣ ਕਲਾਂ ਦੇ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ? ਸਾਹਮਣੇ ਦੇਖੋ ਭਾਜੀ, ਸਾਹਮਣੇ ਦੇਖੋ।
ਮੈਂ ਭਾਈ ਅਚਾਨਕ ਹੀ ਬੂਟਾ ਪਿੰਡ ਦੇ, ਕਹਿੰਦਾ ਮੈਂ ਸਾਡੇ 17 ਤਰੀਕ ਨੂੰ ਪ੍ਰੋਗਰਾਮ ਸੀ, ਅਸੀਂ ਸੱਦਾ ਦੇਣ ਹੀ ਆਏ ਸੀ ਇੱਥੇ ਪਿੰਡ 'ਚ। ਸਾਡੇ ਪ੍ਰੋਗਰਾਮ ਹੈ ਘਰੇ 17 ਤਰੀਕ ਦਾ ਜਿਹੜੇ ਦਾ, ਅੱਜ ਹੈਗੀ 15 ਅਤੇ ਸਾਡੇ 17 ਤਰੀਕ ਨੂੰ ਅਸੀਂ ਪਾਠ ਰੱਖੀਦਾ, ਧੰਨ ਧੰਨ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਦਾ ਮੇਲਾ ਕਰਵਾਈਦਾ, ਹਰ ਪਿੰਡ ਨੂੰ ਪਤਾ ਵਾ। ਮੈਂ ਅਚਾਨਕ ਹੀ ਨਾ ਮੇਰੀ ਜੇਬ 'ਚ ਪ੍ਰਸ਼ਾਦ ਵੀ ਆ, ਵੇਖੋ, ਕਹਿਣ ਦਾ ਮਤਲਬ ਆਪਣੇ ਕੋਲ ਸਬੂਤ ਹੈ। ਵੇਖੋ, ਮੈਂ ਅਚਾਨਕ ਹੀ ਨਾ ਗੇਟ ਦੇ ਬਾਹਰ ਪਹੁੰਚਿਆ, ਇਹ ਭਾਜੀ ਮੇਰੇ ਕੋਲ ਖੜ੍ਹੇ ਹੋ ਗਏ ਅਚਾਨਕ ਹੀ।
ਕਿਹੜੇ ਗੇਟ ਦੇ ਬਾਹਰ?
ਮੈਂ ਮੇਨ ਗੇਟ 'ਤੇ, ਉੱਥੇ ਕੁੜੀਆਂ ਦੀ ਕਬੱਡੀ ਹੋ ਰਹੀ ਸੀ, ਛਿੰਝ ਮੇਲਾ ਸੀ, ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵਾ। ਅਤੇ ਮੈਂ ਅਚਾਨਕ ਹੀ ਪਹੁੰਚਿਆ, ਭਾਜੀ ਮੇਰੇ ਕੋਲ ਖੜ੍ਹੇ ਹੋ ਗਏ। ਭਾਈ ਮੈਨੂੰ ਕਹਿੰਦਾ, ਭਾਈ ਕਿੱਦਾਂ? ਮੈਂ ਕਿਹਾ ਠੀਕ ਠਾਕ ਆ। ਅਤੇ ਅਚਾਨਕ ਹੀ 10-12 ਮੁੰਡੇ ਆਏ ਅਤੇ ਉਹਨਾਂ ਨੇ ਚਾਰ ਰਿਵਾਲਵਰ ਕੱਢੇ ਅਤੇ ਖੜ੍ਹੇ ਟਾਈਮ ਤਿੰਨ ਸਾਨੂੰ ਪਤਾ ਲੱਗੇ ਆ ਅਤੇ ਇੱਕ ਲੈ ਕੇ ਭੱਜ ਗਿਆ। ਅਤੇ ਇਹ ਇੱਕ ਵਾਰਦਾਤ ਹੋਈ ਆ, ਇਹਨਾਂ ਸਾਡੇ ਬੰਦੇ 'ਤੇ ਗੋਲੀ ਮਾਰ ਦਿੱਤੀ ਅਤੇ ਉਹ ਜ਼ਿਆਦਾ ਰੱਜੇ ਪਏ, ਇਹਨਾਂ ਦਾ ਮੁਲਾਜ਼ਾ ਚੈੱਕ ਕਰੋ, ਇਹ ਜ਼ਿਆਦਾ ਰੱਜੇ ਪਏ, ਬਿਲਕੁਲ ਟੈਡ ਹੋਏ ਪਏ ਆ, ਇਹਨਾਂ ਨੂੰ ਕੋਈ ਪਤਾ ਨਹੀਂ, ਇਹਨਾਂ ਨੇ ਆਪਣੇ ਬੰਦੇ 'ਤੇ ਆਪੇ ਗੋਲੀ ਮਾਰ ਲਈ। ਵੇਖੋ,
ਨਹੀਂ, ਜਿਹਦੇ ਗੋਲੀ ਵੱਜੀ ਆ ਉਹ ਇੱਕ ਇਹਨਾਂ ਦਾ ਬੰਦਾ ਸੀ, ਦੂਜਾ?
ਦੂਜਾ ਸਾਡਾ ਬੰਦਾ ਸੀ, ਸਾਡੇ ਬੰਦੇ ਦਾ ਨਾਂ ਸਾਬੀ ਹੈ ਜੀ। ਉਹ ਬਿਲਕੁਲ ਵੇਖ ਲਓ, ਮੁਲਾਜ਼ਾ ਕਰਾ ਕੇ ਵੇਖੋ, ਕੋਈ ਵੀ ਆ ਗੁਰਦੁਆਰੇ 'ਚ ਵੀਡੀਓ ਵੇਖੋ ਜਾ ਕੇ।
ਇਹ ਬੰਦੇ ਕਿੱਥੇ ਦੇ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਸਰ ਪਤਾ ਨਹੀਂ ਆਪਾਂ ਨੂੰ ਸਰ, ਮੈਂ ਤਾਂ ਅਚਾਨਕ ਹੀ ਗਿਆ, ਮੈਨੂੰ ਨਹੀਂ ਇੰਨਾ ਪਤਾ ਕਿੱਥੋਂ ਦੇ ਰਹਿਣ ਵਾਲੇ ਆ।
ਕਿੰਨੇ ਕੁ ਬੰਦੇ ਸੀ ਇਹ?
ਇਹ 7 ਤੋਂ 8 ਬੰਦੇ ਸੀ ਅਤੇ ਬਾਕੀ ਅਣਪਛਾਤੇ ਭੱਜ ਗਏ ਆ, ਹੈ ਜ਼ਿਆਦਾ ਜਾਣੇ ਸੀ ਅਤੇ ਚਾਰਾਂ ਬੰਦਿਆਂ ਕੋਲ ਰਿਵਾਲਵਰ ਸੀ।
ਕਿੰਨੀਆਂ ਰੌਂਡ ਗੋਲੀਆਂ ਚਲਾਈਆਂ ਉਹਨਾਂ ਨੇ?
ਇਹਨਾਂ ਨੇ 10-12 ਗੋਲੀਆਂ ਚਲਾਈਆਂ। ਪਹਿਲਾਂ ਇਹਨਾਂ ਫਾਇਰ ਕੱਢੇ, ਉੱਦਾਂ ਹੀ ਫੋਕੇ, ਅਤੇ ਦੋ ਭਾਈ ਦੇ ਵੱਜ ਗਈਆਂ, ਦੋ ਤਿੰਨ ਉਹਦੇ ਵੱਜੀਆਂ ਹੋਣਗੀਆਂ ਅਤੇ ਅਚਾਨਕ ਇੱਦਾਂ ਦਾ ਹਾਦਸਾ ਹੋ ਗਿਆ ਵਾ ਅਤੇ ਇਹ ਬੰਦਾ ਡਿੱਗ ਗਿਆ। ਅਸੀਂ ਆਪਣਾ ਬੰਦਾ ਲੈ ਕੇ, ਕਹਿਣ ਦਾ ਮਤਲਬ ਅਸੀਂ ਮਿੰਟੋ ਮਿੰਟ ਗੱਡੀ ਦੇ ਵਿੱਚ ਅਸੀਂ ਆ ਉਰਲੇ ਬੰਨੇ ਕਿਹੜਾ ਪਿੰਡ ਹੈ, ਬਾਦਸ਼ਾਹਪੁਰ ਦੇ ਲਾਗੇ ਆਣ ਕੇ ਇੱਕ ਬੰਦਾ ਫੜ ਕੇ ਜਿਹੜਾ ਭੱਜਾ ਸੀ ਗੋਲੀ ਮਾਰ ਕੇ ਆਪਣੇ ਬੰਦੇ ਦੀ, ਅਸੀਂ ਅਚਾਨਕ ਹੀ ਫੜ ਕੇ ਉਹ ਕਤਵਾਲੀ ਥਾਣੇ, ਕਤਵਾਲੀ ਵੀ ਕਤਵਾਲੀ ਛੱਡ ਕੇ ਆਏ ਹਾਂ। ਅਤੇ ਮੈਂ ਅਚਾਨਕ ਹੀ ਆਪਣੇ ਭਾਈ ਨੂੰ ਚੱਕਿਆ, ਗੱਡੀ ਲੈ ਕੇ ਅਸੀਂ ਆ ਗਏ। ਅਸੀਂ ਕਿਹਾ, ਅਸੀਂ ਮੈਡਮ ਨਾਲ ਗੱਲ, ਅਸੀਂ ਬੰਦਿਆਂ ਨਾਲ ਕੀਤੀ, ਆਮ ਪਾਰਟੀ ਨਾਲ ਗੱਲ ਕੀਤੀ ਆ। ਅਸੀਂ ਕਿਹਾ ਅਸੀਂ ਤੁਹਾਨੂੰ ਸਬੂਤ ਦਿੰਦੇ ਹਾਂ, ਖੜ੍ਹੇ ਟਾਈਮ ਵੇਖੋ, ਅਸੀਂ ਬੰਦੇ ਫੜੇ ਹੋਏ ਆ। ਬਾਕੀ ਹੁਣ ਇਹ ਇਹਨਾਂ ਦਾ ਕੰਮ ਜਾਣੇ ਅਤੇ ਆਪ ਜਾਣਨ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਸ ਭਾਈ, ਮੇਰਾ ਨਾਮ ਸੁਰਜੀਤ ਸਿੰਘ, ਬੂਟ ਪਿੰਡ ਦੇ।
ਕਿਹੜੇ ਪਿੰਡ ਦੇ? ਠੀਕ ਹੈ, ਕੀ ਗੱਲ ਹੋ ਗਈ?
ਭਾਜੀ, ਉੱਥੇ ਵਿਰੋਧੀ ਪਾਰਟੀ ਨੇ ਭਾਜੀ ਤੇ ਗੋਲੀਆਂ ਚਲਾਈਆਂ। ਹਾਂਜੀ, ਉਹਨਾਂ ਕੋਲ ਤਿੰਨ ਹਥਿਆਰ ਸੀਗੇ, ਪਿਸਟਲ ਸੀ।
ਕਿਹਨਾਂ ਨੇ ਚਲਾਈਆਂ?
ਹਾਂਜੀ, ਜਿਹੜੇ ਮੁੰਡੇ ਅੱਗੋਂ ਸੀਗੇ ਉਹ ਹੈਗੇ ਸੀ 10-12 ਸੀਗੇ, ਬਾਕੀ ਕੋਈ ਜਾਣਦੇ ਆ ਬੰਦਿਆਂ ਨੂੰ। ਇਹ ਜਸਵਿੰਦਰ, ਇੱਕ ਦਾ ਨਾਂ ਘੰਟੀ ਘੰਟੀ ਕਹਿੰਦੇ ਆ ਅਤੇ ਇੱਕ ਦਾ ਨਾਂ ਬਿੱਲਾ ਪਤਲਾ ਜਿਹਾ, ਠੀਕ ਆ।
ਅੱਛਾ, ਕੀ ਗੱਲ ਕੀ ਹੋਈ, ਕੀ ਰੰਜਿਸ਼ ਕੀ ਸੀ?
ਬਾਕੀ ਪਤਾ ਨਹੀਂ ਸੀਗਾ, ਇਹ ਖੜ੍ਹੇ ਸੀਗੇ ਅਤੇ ਉਹ ਆਏ ਆ ਅਤੇ ਗੁਰਦੁਆਰੇ ਉਹ ਨਿਕਲੇ ਆ ਅਤੇ ਉਹਨਾਂ ਗੋਲੀਆਂ ਚਲਾਤੀਆਂ ਉੱਥੇ।
ਅੱਛਾ, ਕਿੰਨੇ ਬੰਦੇ ਹੋਏ ਉੱਥੇ ਇੰਜਰਡ?
ਹਾਂਜੀ, ਉਹ ਬੰਦੇ ਜ਼ਖਮੀ, ਇੱਕ ਉਹਨਾਂ ਆਪਦੇ ਬੰਦੇ 'ਤੇ ਗੋਲੀ ਮਾਰੀ, ਜਿੱਦਾਂ ਕਿ ਦੂਸਰੇ ਬੰਦੇ 'ਤੇ ਮਾਰੀ, ਵੱਜ ਉਹਨਾਂ ਦੇ ਆਪਦੇ 'ਤੇ ਗਈ, ਫਿਰ ਇੱਕ ਉਹਨਾਂ ਇਹ 'ਤੇ ਮਾਰੀ ਬਾਅਦ 'ਚ।
ਅੱਛਾ,
ਹਾਂਜੀ, ਤਿੰਨ ਪਿਸਟਲ ਸੀਗੇ ਉਹਨਾਂ ਕੋਲ।
ਤਿੰਨ ਪਿਸਟਲ ਸੀ, ਠੀਕ ਹੈ।
ਹਾਂਜੀ
ਤੇ ਕੀ ਪਿੰਡ ਦੇ ਹੀ ਉਹ ਵੀ?
ਹਾਂਜੀ, ਨਹੀਂ, ਇਹ ਇੱਕ ਮੁੰਡਾ, ਦੋ ਮੁੰਡੇ ਪਿੰਡ ਦੇ ਆ ਅਤੇ ਇੱਕ ਮੁੰਡਾ ਬਾਹਰ ਲਾਂਭਤਾ, ਬਾਕੀ ਜਿਹੜੇ ਹੈਗੇ ਆ ਪੰਜ ਛੇ ਉਹ ਪਤਾ ਨਹੀਂ ਭਾਈ ਅਣਪਛਾਤੇ ਕਿਹੜੇ ਸੀਗੇ।
ਹਾਂ,
ਉਹ ਇਹਨਾਂ ਦੇ ਨਾਲ ਆਏ ਸੀਗੇ ਅਤੇ ਉਹਨਾਂ ਜਾਣੀ ਕਿ ਡਰੱਗਸ ਵਗੈਰਾ ਕੀਤੇ ਹੋਏ ਸੀਗੇ।
ਅੱਛਾ, ਨਸ਼ਾ ਕੀਤਾ ਹੋਇਆ ਸੀਗਾ ਉਹ ਬੰਦਿਆਂ ਨੇ, ਠੀਕ ਹੈ।
ਹਾਂਜੀ।
ਨਹੀਂ ਕੋਈ ਗੁੱਟਬਾਜ਼ ਸੀ?
ਹਾਂਜੀ।
ਗੁੱਟਬਾਜ਼ ਕੋਈ ਲੜਾਈ ਹੋਈ ਗੁੱਟਬਾਜ਼?
ਨਹੀਂ, ਕੁੱਟਮਾਰ ਤੋਂ
ਨਹੀਂ ਨਹੀਂ, ਗੁੱਟਬਾਜ਼ੀ ਸੀ ਕੋਈ?
ਨਹੀਂ, ਪਤਾ ਨਹੀਂ ਜੀ ਕੀ ਮਕਸਦ ਸੀ, ਇਹ ਨਹੀਂ ਪਤਾ ਭਾਈ।
ਗੁੱਟਬਾਜੀ ਸੀਗੀ ਕੋਈ?
ਉਹਨਾਂ ਡਾਇਰੈਕਟਲੀ ਜਾਣੀ ਕਿ ਆਏ ਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ।
ਕਿੰਨੀਆਂ ਗੋਲੀਆਂ ਚਲਾਈਆਂ?
ਵੀ ਇਹਨਾਂ ਦੇ ਇੱਕ ਲੱਗੀ ਆ ਤੇ ਇੱਕ ਉਹਨਾਂ ਦੇ ਲੱਗੀ, ਚਲਾਈਆਂ ਉਹਨਾਂ ਕਾਫੀ ਆ, ਜਾਣੀ ਕਿ ਇਸ ਕਰਕੇ।
Bureau report, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।